ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਦੇ ਵੱਲੋਂ ਵੱਡੇ ਪੱਧਰ ਤੇ ਹੜ੍ਹਾਂ ਦੇ ਵਿੱਚ ਰਾਹਤ ਸਮੱਗਰੀ ਭੇਜੀ ਗਈ ਹੈ। ਜੋਗਿੰਦਰ ਸਿੰਘ ਉਗਰਾਹ ਨੇ ਆਖਿਆ ਕਿ ਵੱਡੇ ਪੱਧਰ ਦੇ ਉੱਤੇ ਸਾਡੀਆਂ ਟੀਮਾਂ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕਰ ਰਹੀਆਂ ਨੇ ਤੇ ਹੁਣ ਅਸੀਂ ਅੱਜ ਘਰਾਂ ਦੇ ਵਿੱਚ ਰਾਸ਼ਨ ਸਮੱਗਰੀ ਭੇਜ ਰਹੇ ਹਾਂ। 65 ਟਰਾਲੀਆਂ ਦਾ ਜੱਥਾ ਗੁਰਦੁਆਰਾ ਸ੍ਰੀ ਮਸਤੂਆਣਾ ਸਾਹਿਬ ਤੋਂ ਅੰਮ੍ਰਿਤਸਰ ਦੇ ਲਈ ਰਵਾਨਾ ਕੀਤਾ ਗਿਆ ਹੈ। ਜੋਗਿੰਦਰ ਸਿੰਘ ਉਗਰਾਹ ਨੇ ਦੱਸਿਆ ਕਿ ਹੜ੍ਹ ਪੀੜਤਾਂ ਦੀ ਹਰ ਹਾਲਤ ਦੇ ਵਿੱਚ ਜਥੇਬੰਦੀ ਬਾਹਰ ਫੜੇਗੀ ਤੇ ਸਰਕਾਰ ਦੇ ਖਿਲਾਫ ਵੀ ਵੱਡੇ ਪੱਧਰ ਤੇ ਤਰਨਾ ਲਾ ਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਇਹ ਮਸਤਵਾਨੇ ਖੜੇ ਸੰਗਰੂਰ ਜ਼ਿਲ੍ਹੇ ਦੀ ਇਹ ਪਹਿਲੀ ਕਿਸ਼ਤ ਜਾ ਰਹੀ ਹੈ ਕਣਕ ਵੰਡਣ ਦੀ ਜਿਹੜੀ ਇਹਦੇ ਵਿੱਚ ਕਣਕ ਤੇ ਕੱਪੜੇ ਵਗੈਰਾ ਹੈਗੇ ਨੇ ਬਿਸਤਰੀ ਵਗੈਰਾ ਹੈਗੇ ਨੇ ਇਹ ਪਹਿਲੀ ਕਿਸ਼ਤ ਆਸੀ ਰਮਦਾਸ ਭੇਜ ਰਿਹਾ ਅਜਨਾਲੇ ਦੇ ਬੋਲ ਹੈ ਇੱਕ ਛੋਟਾ ਜਿਹਾ ਟਾਊਨ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਰਾਵੀ ਦੀ ਮਾਰ ਦਾ ਏਰੀਆ ਉਹਦੇ ਚ ਭੇਜ ਰਿਹਾ ਤਾਂ ਕਿੱਥੇ ਕੀ ਕੀ ਸਮਾਨ ਤੁਸੀਂ ਲੈ ਕੇ ਜਾ ਰਹੇ ਹੋ ਅੱਜ ਤਾਂ ਕਣਕ ਤੇ ਕੱਪੜੇ ਹਮ ਇਸ ਤੇ ਕਿੰਨੀਆਂ ਟਰਾਲੀਆਂ ਨੇ ਗਾਲੀਆਂ ਤਾਂ ਹੁਣ ਦੇਖ ਲਓ ਤੁਸੀਂ ਕਿੰਨਾ ਵੱਡਾ ਮੇਤ ਤਾਪ ਨਹੀਂ ਕੀਣੀਆਂ ਗਈਆਂ ਮੈਂ ਵੀ ਐ ਮਿਲ ਤੁਹਾਨੂੰ ਲੱਗਦਾ ਵੀ ਦੇਖੋ ਕਿਲੋਮੀਟਰ ਦਾ ਕਾਫਲਾ ਹੋਣਾ ਇਹ ਲੰਮਾ ਜਿਹੜੇ ਵਿੱਚ ਗੱਡੀਆਂ ਸਮਗਰੀ ਇਹਸ ਨੂੰ ਕਿਸ ਤਰ੍ਹਾਂ ਵੰਡਿਆ ਜਾਵੇਗਾ ਇਹੀ ਜੀ ਪਿੰਡ ਅਸੀਂ ਉਹਨਾਂ ਦੀ ਪਿੰਡ ਲਿਸਟ ਲਈ ਆ ਸਾਡੀ ਜ਼ਿਲ੍ਹਾ ਕਮੇਟੀ ਆ ਜਿਹਨੇ ਜਾ ਕੇ ਸਾਰਾ ਸਮਾਨ ਬਣਦਾ ਇਹਨਾਂ ਕੋਲੇ ਲਿਸਟਾਂ ਹੈਗੀਆਂ ਬਣੀਆਂ ਹੋਈਆਂ ਉਧਰਲੇ ਪਿੰਡਾਂ ਦੀਆਂ ਲਿਸਟਾਂ ਨੇ ਇਹ ਲਿਸਟਾਂ ਦੇ ਨਾਮ ਇਹਨਾਂ ਨੇ ਇੱਥੇ ਦੇ ਦਿੰਦੇ ਨੇ ਇਹਨਾਂ ਨੂੰ ਪਿੰਡਾਂ ਨੂੰ ਕਿ ਤੁਹਾਡੀ ਟਰਾਲੀ ਭਲਾਣੇ ਪਿੰਡ ਜਦੋਂ ਤੁਸਣ ਤੁਹਾਰਾ ਲੈ ਪਿੰਡ ਜਾਊਗੀ ਅੱਗੇ ਜਿਹੜਾ ਰਮਦਾਸ ਜਦੋਂ ਅਸੀਂ ਜਾਵਾਂਗੇ ਉੱਤੇ ਫੀਲਡ ਦੇ ਵਿੱਚ ਜਦੋਂ ਇਹਨਾਂ ਨੇ ਜਾ ਕੇ ਖੜਨਗੇ ਆ ਰਾਤ ਨੂੰ ਉਹ ਬਰੰਬਰ ਸਰ ਦੀ ਟੀਮ ਆ ਉਹਦੇ ਨਾਲ ਰਲ ਕੇ ਇਹ ਕੱਲ ਨੂੰ ਪਿੰਡਾਂ ਦੇ ਵਿੱਚ ਐ ਟੀਮਾਂ ਭਈਏ ਜਾਣਗੀਆਂ ਵੀ ਆ ਪਿੰਡ ਜਾਓ ਭਈਆ ਥੋਬੇ ਚਲੀ ਜਾਓ ਆ ਤੰਗਈ ਚ ਚਲੀ ਜਾਓ ਆ ਮਲ ਆ ਨੰਗਲ ਨੂੰ ਭੇਜ ਦੋ ਐ ਟਰਾਲੀਆਂ ਜਿੰਨੀ ਪਿੰਡਾਂ ਨੂੰ ਭੇਜੀਆਂ ਜਾਣਗੀਆਂ ਤੇ ਪਿੰਡਾਂ ਤੇ ਬੰਡਿਆ ਜਾਊਗਾ 6-6 ਮਹੀਨਿਆਂ ਦਾ ਰਸਨ ਸੀ ਉਹਨਾਂ ਨੂੰ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਭੇਜ ਮੈਨਾਂ ਨੂੰ ਉਹਨਾਂ ਸਾਰਿਆਂ ਨੂੰ ਵੰਡਿਆ ਠੀਕ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਦੇ ਵੱਲੋਂ ਵੱਡੇ ਪੱਧਰ ਤੇ ਹੜ੍ਹਾਂ ਦੇ ਵਿੱਚ ਰਾਹਤ ਸਮੱਗਰੀ ਭੇਜੀ ਗਈ ਹੈ ਜੋਗਿੰਦਰ ਸਿੰਘ ਉਗਰਾਹਾਂ ਨੇ ਆਖਿਆ ਹੈ ਕਿ ਵੱਡੇ ਪੱਦਰ ਦੇ ਉੱਤੇ ਸਾਡੀਆਂ ਟੀਮਾਂ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕਰ ਰਹੀਆਂ ਨੇ ਤੇ ਹੁਣ ਅਸੀਂ ਅੱਜ ਘਰਾਂ ਦੇ ਵਿੱਚ ਰਾਸ਼ਨ ਸਮਗਰੀ ਭੇਜ ਰਹੇ ਹਾਂ 65 ਟਰਾਲੀਆਂ ਦਾ ਜਥਾ ਗੁਰਦੁਆਰਾ ਸ਼੍ਰੀ ਮਸਤੂਆਣਾ ਸਾਹਿਬ ਤੋਂ ਅੰਮ੍ਰਿਤਸਰ ਦੇ ਲਈ ਰਵਾਨਾ ਕੀਤਾ ਗਿਆ ਹੈ ਜੋਗਿੰਦਰ ਸਿੰਘ ਉਗਰਾਹਣੇ ਦੱਸਿਆ ਕਿ ਹੜਪੀੜਤਾਂ ਦੀ ਹਰ ਹਾਲਤ ਦੇ ਵਿੱਚ ਜਥੇਬੰਦੀ ਬਾਹਰ ਫੜੇਗੀ ਤੇ ਸਰਕਾਰ ਦੇ ਖਿਲਾਫ ਵੀ ਵੱਡੇ ਪੱਦਰ ਤੇ ਤਰਨਾ ਲਾ ਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਮਸਤੂਆਣਾ ਨੇ ਖੜਿਆ ਸੰਗਰੂਰ ਜ਼ਿਲ੍ਹੇ ਦੀ ਇਹ ਪਹਿਲੀ ਕਿਸ਼ਤ ਜਾ ਰਹੀ ਹੈ ਕਾਂਕੜ ਜਾ ਜਿਹੜੀ ਇਹਦੇ ਵਿੱਚ ਕਣਕ ਤੇ ਕਪੜੇ ਵਗੈਰਾ ਹੈਗੇ ਨੇ ਬਿਸਤਰੇ ਵਗੈਰਾ ਹੈਗੇ ਨੇ ਇਹ ਪਹਿਲੀ ਕਿਸ਼ਤ ਆ ਸੀ ਰਮਦਾਸ ਭੇਜ ਰਿਹਾ ਅੱਜ ਨਾਲੇ ਦੇ ਬੋਲ ਹੈ ਛੋਟਾ ਜਿਹਾ ਟਰਾਂਨ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਰਾਵੀ ਦੀ ਮਾਰ ਦਾ ਏਰੀਆ ਉਹਦੇ ਚ ਭੇਜੋ ਤਾਂ ਕਿੱਥੇ ਕੀ ਕੀ ਸਮਾਨ ਤੁਸੀਂ ਲੈ ਕੇ ਜਾ ਰਹੇ ਹੋ ਅੱਜ ਤਾਂ ਕਣਕ ਤੇ ਕਪੜੇ ਹਮ ਤੇ ਕਿੰਨੀਆਂ ਟਰਾਲੀਆਂ ਨੇ ਟਰਾਲੀਆਂ ਤਾਂ ਹੁਣ ਦੇਖ ਲਓ ਤੁਸੀਂ ਕਿੰਨਾ ਵੱਡਾ ਮਿਹਨਤ ਤਾਪ ਨਹੀਂ ਕੀਣੀਆਂ ਗਈਆਂ ਮੈਂ ਵੀ ਆ ਮਿਲ ਤੁਹਾਨੂੰ ਲੱਗਦਾ ਵੀ ਦੇਖੋ ਕਿਲੋਮੀਟਰ ਦਾ ਕਾਫਲਾ ਹੋਣਾ ਇਹ ਲੰਮਾ ਜਿਹਦੇ ਵਿੱਚ ਟਰਾਲੀਆਂ ਸਮਗਰੀ ਇਸ ਨੂੰ ਕਿਸ ਤਰ੍ਹਾਂ ਵੰਡਿਆ ਜਾਵੇਗਾ ਇਹੀ ਜੀ ਪਿੰਡ ਅਸੀਂ ਉਹਨਾਂ ਦੀ ਪਿੰਡ ਲਿਸਟ ਲਈ ਆ ਸਾਡੀ ਜ਼ਿਲ੍ਹਾ ਕਮੇਟੀ ਆ ਜਿਹਨੇ ਜਾ ਕੇ ਸਾਰਾ ਸਮਾਨ ਬਣਦਾ ਇਹਨਾਂ ਕੋਲੇ ਲਿਸਟਾਂ ਹੈਗੀਆਂ ਬਣੀਆਂ ਹੋਈਆਂ ਉਧਰਲੇ ਪਿੰਡਾਂ ਦੀਆਂ ਲਿਸਟਾਂ ਨੇ ਇਹ ਲਿਸਟਾਂ ਦੇ ਨਾਮ ਇਹਨਾਂ ਨੇ ਇੱਥੇ ਦੇ ਦਿੰਦੇ ਨੇ ਇਹਨਾਂ ਨੂੰ ਪਿੰਡਾਂ ਨੂੰ ਕਿ ਤੁਹਾਡੀ ਟਰਾਲੀ ਭਲਾਣੇ ਪਿੰਡ ਜਦੋਂ ਤੁਸਣ ਤੁਹਾਰਾ ਲੈ ਪਿੰਡ ਜਾਊਗੀ ਅੱਗੇ ਜਿਹੜਾ ਰਮਦਾਸ ਜਦੋਂ ਅਸੀਂ ਜਾਵਾਂਗੇ ਉੱਥੇ ਫੀਲਡ ਦੇ ਵਿੱਚ ਜਦੋਂ ਇਹਨਾਂ ਨੇ ਜਾ ਕੇ ਖੜਨਗੇ ਆ ਰਾਤ ਨੂੰ ਉਹ ਬੇਰੰਬਰ ਸਰ ਦੀ ਟੀਮ ਆ ਉਹਦੇ ਨਾਲ ਰਲ ਕੇ ਇਹ ਕੱਲ ਨੂੰ ਪਿੰਡਾਂ ਦੇ ਵਿੱਚ ਐ ਟੀਮਾਂ ਭਈਏ ਜਾਣਗੀਆਂ ਵੀ ਆ ਪਿੰਡ ਜਾਓ ਭਈਆ ਥੋਬੇ ਚਲੇ ਜਾਓ ਆ ਤੰਗਈ ਚ ਚਲੇ ਜਾਓ ਆ ਆ ਨੰਗਲ ਨੂੰ ਭੇਜ ਦੋ ਐ ਟਰਾਲੀਆਂ ਜਿੰਨੀ ਪਿੰਡਾਂ ਨੂੰ ਭੇਜੀਆਂ ਜਾਣਗੀਆਂ ਤੇ ਪਿੰਡਾਂ ਤੇ ਬੰਡਿਆ ਜਾਊਗਾ 6-6 ਮਹੀਨਿਆਂ ਦਾ ਰਸਨ ਅਸੀਂ ਉਹਨਾਂ ਨੂੰ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਭੇਜ ਮੈਨਾਂ ਨੂੰ ਉਹਨਾਂ ਸਾਰਿਆਂ ਨੂੰ ਵੰਡ ਕੇ ਆ ਠੀਕ